ਜਿਹੜੀ ਲੱਤ ਛੋਟੀ ਵੱਡੀ ਹੋਣ ਦਾ ਇਹ ਕੀ ਕਾਰਨ ਹੈ?
ਦੇਖੋ, ਛੋਟੀ ਵੱਡੀ ਹੋਣ ਦਾ ਕਾਰਨ ਇੱਕੋ ਹੀ ਹੈ ਵੀ ਜਦੋਂ ਆਪਾਂ ਕਿਸੇ ਚੀਜ਼ ਨੂੰ ਧੱਕਦੇ ਹਾਂ, ਚੱਕਦੇ ਹਾਂ, ਖਿੱਚਦੇ ਹਾਂ, ਤਾਂ ਉਹਨਾਂ ਨਾਲ ਲੱਕ ਦਾ ਤੇ ਪੱਟ ਦਾ ਜ਼ੋਰ ਲੱਗਦਾ।
ਜੀ ਜੀ
ਪੱਟ ਵਾਲਾ ਜਿਹੜਾ ਚੂਲਾ ਹੈ, ਪੱਟ ਵਾਲੀ ਹੱਡੀ ਦਾ ਚੂਲਾ, ਉਹ ਉੱਪਰ ਚੜ੍ਹ ਜਾਂਦਾ। ਜਿਹੜੇ ਬੰਦੇ ਦੀ ਰੀੜ੍ਹ ਦੀ ਹੱਡੀ ਦਾ ਮਣਕਾ ਇੱਕ ਸੂਤ ਹਿੱਲ ਗਿਆ, ਉਹ ਕਦੇ ਬੈੱਡ ਤੇ ਪਾਸਾ ਲੈ ਸਕਦਾ, ਉੱਠ ਕੇ ਤੁਰ ਨਹੀਂ ਸਕਦਾ।
ਜੀ,
ਜਦੋਂ ਤੁਸੀਂ ਮਹੀਨਾ ਦਵਾਈ ਖਾ ਲਈ, ਮਹੀਨੇ ਦੇ ਵਿੱਚ ਉਹ ਗਠੀਆ ਤੁਹਾਡਾ 25 ਤੋਂ 40% ਟੁੱਟਣਾ ਚਾਹੀਦਾ, 75 ਤੋਂ 60 ਦੇ ਵਿੱਚ ਹੋਣਾ ਚਾਹੀਦਾ ਜੇ 100 'ਚ।
ਜੀ।
ਤੇ ਜੇ ਉਹ ਇੰਨਾ ਆਉਂਦਾ ਤਾਂ ਉਹ ਦਵਾਈ ਕਾਮਯਾਬ ਆ, ਅਦਰਵਾਈਜ਼ ਨਹੀਂ ਕਾਮਯਾਬ। ਅੱਜ ਦੇ ਟਾਈਮ ਦੇ ਵਿੱਚ ਇੱਕ ਟ੍ਰੈਂਡ ਚੱਲਿਆ ਵੀ ਰੋਟੀ ਲਹਿੰਦੀ ਲਹਿੰਦੀ ਖਾਣੀ ਹੈ।
ਹੂੰ
ਰੋਟੀ ਜਦੋਂ ਲਹਿੰਦੀ ਲਹਿੰਦੀ ਖਾਣੀ ਹੈ ਤੇ ਰੋਟੀ ਗਰਮ ਹੈ ਤੁਹਾਡੇ ਕੋਲ, ਸਬਜ਼ੀ ਗਰਮ ਹੈ, ਪਾਣੀ ਠੰਡਾ ਹੈ।
ਹੂੰ
ਉਹਦੇ ਨਾਲ ਇੱਕਦਮ ਲੀਵਰ ਗਰਮ, ਇੱਕਦਮ ਠੰਡਾ, ਇੱਕਦਮ ਜਿਗਰ ਗਰਮ, ਇੱਕਦਮ ਠੰਡਾ।
ਹੂੰ
ਉਹ ਲੀਵਰ ਤੇ ਜਿਗਰ ਦੇ ਪਾਚਕ ਰਸ ਬਣਾਉਣ ਵਾਲੇ ਸੈੱਲ ਜਿਹੜੇ ਖਤਮ ਹੋ ਜਾਂਦੇ ਆ। ਜਿੱਦਾਂ ਦਾ ਤੁਸੀਂ ਖਾਂਦੇ ਉਦਾਂ ਦਾ ਜਾ ਕੇ ਮਲ ਵਿੱਚ ਮਾਰਦਾ, ਉਦਾਂ ਦੇ ਜਾ ਕੇ ਪਾਚਕ ਰਸਾਂ 'ਚ ਮਾਰਦਾ, ਉਹਦੇ ਕਾਰਨ ਮੋਟਾਪਾ ਵੱਧਦਾ।
D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਅਸੀਂ ਬੈਠੇ ਹਾਂ ਬਾਬਾ Sri Chand desi Dawakhana, ਜਿੱਥੇ ਕਿ ਕਈ ਬਿਮਾਰੀਆਂ ਦਾ ਜਿਹੜਾ ਇਲਾਜ ਆ ਉਹ ਕੀਤਾ ਜਾਂਦਾ ਹੈ ਤੇ ਨਾਲ ਹੀ ਗੋਡੇ ਗਿੱਟਿਆਂ ਦੇ ਢੂਹੀ ਦੇ ਦਰਦ ਦਾ ਜਿਹੜਾ ਇਲਾਜ ਆ ਉਹ ਬਿਨਾਂ ਪੱਟੀ ਅਤੇ ਬਿਨਾਂ ਖਿੱਚ ਪਾਏ ਜਿਹੜਾ ਕੀਤਾ ਜਾਂਦਾ ਹੈ। ਆਓ ਮਿਲਾਉਂਦੇ ਤੁਹਾਨੂੰ ਉੱਥੋਂ ਦੇ ਵੈਦ ਨੇ ਜਿਹੜੇ ਜਸਵੰਤ ਸਿੰਘ ਜੀ। ਜਸਵੰਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ
ਧੰਨਵਾਦ ਜੀ। ਮੇਰੇ ਵੱਲੋਂ D5 ਦੀ ਟੀਮ ਔਰ ਦੇਖ ਰਹੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।
ਜੀ। ਜਸਵੰਤ ਜੀ, ਜੇਕਰ ਗੱਲ ਕੀਤੀ ਜਾਵੇ ਜਿਹੜੀ ਲੱਤ ਛੋਟੀ ਵੱਡੀ ਹੋਣ ਦਾ ਇਹ ਕੀ ਕਾਰਨ ਹੈ?
ਦੇਖੋ, ਛੋਟੀ ਵੱਡੀ ਹੋਣ ਦਾ ਕਾਰਨ ਇੱਕੋ ਹੀ ਹੈ ਵੀ ਜਦੋਂ ਆਪਾਂ ਕਿਸੇ ਚੀਜ਼ ਨੂੰ ਧੱਕਦੇ ਹਾਂ, ਚੱਕਦੇ ਹਾਂ, ਖਿੱਚਦੇ ਹਾਂ, ਤਾਂ ਉਹਨਾਂ ਨਾਲ ਲੱਕ ਦਾ ਤੇ ਪੱਟ ਦਾ ਜ਼ੋਰ ਲੱਗਦਾ।
ਜੀ ਜੀ,
ਪੱਟ ਵਾਲਾ ਜਿਹੜਾ ਚੂਲਾ ਹੈ, ਪੱਟ ਵਾਲੀ ਹੱਡੀ ਦਾ ਚੂਲਾ, ਉਹ ਉੱਪਰ ਚੜ੍ਹ ਜਾਂਦਾ, ਉਹਦੇ ਨਾਲ ਕਾਰਨ ਲੱਤ ਜਿਹੜੀ ਉਹ ਛੋਟੀ ਹੋ ਜਾਂਦੀ ਹੈ।
ਜੀ।
ਤੇ ਉਹਨੂੰ ਅਸੀਂ ਉਹ ਚੂਲੇ ਨੂੰ ਦੱਬ ਲੈਂਦੇ, ਦੂਜੇ ਦੀ ਬਬਲਿੰਗ ਕਰਾ ਦਿੰਦੇ ਹਾਂ, ਬਰਾਬਰ ਆ ਜਾਂਦਾ।
ਜੀ।
ਤੇ ਉਹਦੇ ਕਾਰਨ ਜਿਹੜਾ ਪਹਿਲਾਂ ਤਾਂ ਪੁੜੇ 'ਚ ਦਰਦ, ਆਪਣੇ ਲੱਕ ਦੇ ਵਿੱਚ ਦਰਦ, ਫਿਰ ਪੁੜੇ ਤੋਂ ਥੱਲੇ ਦਰਦ, ਸਾਈਡ 'ਤੇ ਪੁੜੇ ਦੇ, ਫਿਰ ਥੱਲੇ ਪੱਟ ਦੇ ਵਿੱਚ, ਤੇ ਉਸ ਤੋਂ ਥੱਲੇ ਲੱਤ 'ਚ ਜਾਣ ਲੱਗ ਜਾਂਦਾ, ਜਿਹਦੀ ਵਜ੍ਹਾ ਨਾਲ ਨਾੜ ਜਿਹੜੀ ਹੈ ਵਿੱਚ ਦੋਨੇ ਹੱਡੀਆਂ ਦੇ ਵਿੱਚ ਵਿਚਾਲੇ ਆ ਕੇ ਮੇਨ ਨਾੜ ਜਿਹੜੀ ਪ੍ਰੈਸ ਹੋਣ ਲੱਗ ਜਾਂਦੀ ਹੈ, ਉਹਦੇ ਕਾਰਨ ਹੁੰਦਾ ਰੋਕਣਾ।
ਜੀ। ਜੀ, ਜੀ ਜੀ। ਕਈ ਲੋਕ ਡਿਸਕ ਦੀ ਪ੍ਰੋਬਲਮ ਕਹਿਣ ਲੱਗ ਜਾਂਦੇ ਨੇ ਇਹਨੂੰ।
ਡਿਸਕ ਦੀ ਪ੍ਰੋਬਲਮ ਦਾ ਮੈਂ ਫੇਰ ਸਪਸ਼ਟ ਕਰ ਦੇਣਾ ਚਾਹੁੰਦਾ ਤੁਹਾਡੇ ਚੈਨਲ ਦੇ ਜ਼ਰੀਏ, ਜਿਹੜੇ ਬੰਦੇ ਦੀ ਰੀੜ੍ਹ ਦੀ ਹੱਡੀ ਦਾ ਮਣਕਾ ਇੱਕ ਸੂਤ ਹਿੱਲ ਗਿਆ, ਉਹ ਕਦੇ ਬੈੱਡ ਤੇ ਪਾਸਾ ਲੈ ਸਕਦਾ, ਉੱਠ ਕੇ ਤੁਰ ਨਹੀਂ ਸਕਦਾ।
ਜੀ, ਜੀ।
ਤੇ ਜਿਹੜਾ ਦੂਸਰਾ ਦੋ ਸੂਤ ਜਿਹਦਾ ਹਿੱਲ ਗਿਆ, ਉਹ ਤੁਰਨਾ ਬਹੁਤ ਦੂਰ ਦੀ, ਪਾਸਾ ਵੀ ਨਹੀਂ ਲੈ ਸਕਦਾ।
ਹੂੰ ਜੀ।
ਰੀੜ੍ਹ ਦੀ ਹੱਡੀ ਨਹੀਂ ਹਿੱਲੀ ਹੁੰਦੀ, ਸਿਰਫ ਜੁਆਇੰਟ ਦਾ ਗੈਪ ਘਟਿਆ ਹੁੰਦਾ।
ਜੀ।
ਪੱਟ ਵਾਲੀ ਹੱਡੀ ਜਿੱਥੇ ਲੱਕ ਵਾਲੀ ਹੱਡੀ ਦੇ ਵਿੱਚ ਜਾ ਕੇ ਫਸਦੀ ਹੈ, ਉਹਦੇ ਵਿੱਚ ਜੁਆਇੰਟ ਦਾ ਗੈਪ ਜਿਹੜਾ ਪੌਣਾ ਇੰਚੀ ਹੈ, ਉਹ ਪੌਣਾ ਇੰਚੀ ਦਾ ਗੈਪ ਜਿਹੜਾ ਘੱਟ ਜਾਂਦਾ।
ਜੀ, ਜੀ,
ਨਾੜ ਜਿਹੜੀ ਹੈ ਦੋਨੇ ਹੱਡੀਆਂ ਵਿਚਾਲੇ ਕਿ ਨਾੜ ਚਿੱਪ ਹੋ ਗਈ, ਜਾਂ ਨਾੜ ਫ੍ਰੈਕਚਰ ਹੋ ਕੇ ਬਲੱਡ ਬਾਹਰ ਨਿਕਲ ਗਿਆ, ਜਾਂ ਨਾੜ ਤੇ ਝਰੀਟ ਲਾ ਕੇ ਸੋਜ ਹੋ ਗਈ।
ਜੀ, ਜੀ।
ਇਹ ਤਿੰਨ ਪੁਆਇੰਟ ਹੁੰਦੇ। ਜਦੋਂ ਡਾਕਟਰ ਨੇ ਉਹਨੂੰ ਸਟ੍ਰੈਚਰ ਤੇ ਪਾ ਕੇ ਐਕਸਰਾ ਜਾਂ MRI ਕਰਨੀ ਹੈ, ਤੇ ਉਹ ਬੰਦਾ ਲੱਤ ਅਕੜਾ ਕੇ ਪਊਗਾ, ਮੇਰੇ ਦਰਦ ਨਾ ਹੋਵੇ।
ਹੂੰ ਹੂੰ।
ਰੀੜ੍ਹ ਦੀ ਹੱਡੀ ਫਲੈਕਸੀਬਲ ਹੈ, ਸੱਪ ਦੇ ਸਿਰੇ ਵਾਂਗੂ ਨੂੰ ਇੱਧਰ ਮੋੜਦੇ, ਇੱਧਰ ਮੋੜਦੇ, ਇੱਧਰ ਮੋੜਦੇ, ਇਹ 'ਚ ਫਲ ਨਹੀਂ ਪੈਂਦਾ ਛੇਤੀ ਕਦੇ।
ਹੂੰ।
ਤੇ ਜਦੋਂ ਉਹਨੇ ਉਹਨੂੰ ਪਾਉਣਾ ਆਪਣੇ ਬੈਂਚ ਤੇ, ਤਾਂ ਉਹ ਲੱਤ ਅਕੜਾ ਕੇ ਪਊਗਾ, ਲੱਤ ਅਕੜਾ ਕੇ ਪਊਗਾ। ਮੀਨ ਜੇ ਉਹਦਾ ਕੱਦ 6 ਫੁੱਟ ਹੈ ਜੈਂਟਸ ਦਾ ਤੇ ਲੇਡੀ ਦਾ ਕੱਦ 5.5 ਫੁੱਟ, ਉਹਦੇ 4 ਤੋਂ 5 ਐਲ 'ਚ ਫਰਕ ਆਊਗਾ।
ਹੂੰ। ਹੂੰ।
ਜੇ ਦੇਖਿਆ ਵੀ ਉਹ ਜੈਂਟਸ ਦਾ ਕੱਦ 5.5 ਫੁੱਟ ਹੈ ਤੇ ਲੇਡੀ ਦਾ ਕੱਦ 5 ਫੁੱਟ ਦੇ ਆਸ-ਪਾਸ ਆ, ਉਹਦੇ 3 ਤੋਂ 4 ਐਲ 'ਚ ਫਰਕ ਆਊਗਾ।
ਜੀ।
ਇਸ ਕਾਰਨ ਜਿਹੜਾ ਉਹ ਡਾਕਟਰ ਫਿਰ ਉਹਨੂੰ ਉਹ ਚੱਕਰ ਪਾ ਲੈਂਦਾ। ਇੱਕ ਚੀਜ਼ ਹੋਰ, ਆਹ ਹੱਡੀ ਇੱਥੋਂ ਇੱਥੇ ਆ ਗਈ, ਇਹਨੂੰ ਖਾਣ ਵਾਲੀ ਦਵਾਈ ਇੱਥੇ ਕੋਈ ਨਹੀਂ ਕਰ ਸਕਦੀ।
ਹੂੰ। ਜੀ।
ਜਿਹੜੀਆਂ ਲੋਕੀ ਦਵਾਈਆਂ ਖਾਂਦੇ, ਹਾਂ, ਇਹਨੂੰ ਇੱਥੋਂ ਇੱਥੇ ਕਰਕੇ ਫਿੱਟ ਕਰਨ ਤੋਂ ਬਾਅਦ, ਉਹਨੂੰ ਆਪਣੀ ਜਗ੍ਹਾ ਕਰਨ ਤੋਂ ਬਾਅਦ ਫੇਰ ਦਵਾਈ ਦੀ ਲੋੜ ਹੈ।
ਹੂੰ।
ਉਹ ਦਵਾਈ ਅਸੀਂ ਵੀ ਦਿੰਦੇ ਹਾਂ ਤੇ ਉਹ ਹਰ ਇੱਕ ਨੂੰ ਲੈਣੀ ਵੀ ਚਾਹੀਦੀ ਹੈ।
ਜੀ। ਜੀ।
ਪਰ ਜਿਹੜਾ ਉਹਨੂੰ ਕਹੇ ਵੀ ਬਿਨਾਂ ਦਵਾਈ ਆਪਣੇ ਬਿਨਾਂ ਕੁਛ ਖਾਧੇ ਪਿਆ ਆਪਣੇ ਸੈੱਟ ਕੀਤਿਆਂ ਵੀ ਇਕੱਲੀ ਦਵਾਈ ਨਾਲ ਠੀਕ ਹੋ ਜੂ, ਉਹ ਵੀ ਗਲਤ ਹੈ।
ਹੂੰ। ਹੂੰ।
ਜੇ ਕਈ ਬੰਦੇ ਇੱਥੇ ਆਉਂਦੇ ਆ ਵੀ ਇਕੱਲਾ ਫਿੱਟ ਕਰ ਦਿਓ ਜੀ, ਮੈਂ ਕਹਿੰਦਾ ਜਦੋਂ ਅਸੀਂ ਆਹ ਜਿਵੇਂ ਹੁਣ ਇੱਥੋਂ ਇੱਥੇ ਇਹਨੇ ਮਾਸ ਭਰ ਇੱਥੇ ਸੋਚ ਕੇ ਮਾਸ ਭਰਨਾ, ਮਾਸ ਜਦੋਂ ਇਹਨੂੰ ਇੱਥੇ ਕਰਨਾ, ਮਾਸ ਭਰਨਾ, ਉਦੋਂ ਦਵਾਈ ਲੈਣੀ ਜ਼ਰੂਰੀ ਹੈ।
ਹੂੰ। ਜੀ।
ਤੇ ਚਰਬੀ ਦੀ ਰਿਕਵਰੀ ਲਈ ਅਸੀਂ ਸ਼ੰਖ ਪੁਸ਼ਪੀ ਦਾ ਸੱਤ ਵਗੈਰਾ ਤੇ ਜਿਹੜੀ ਨਾੜਾਂ ਦੀ ਸੁੰਗੜਤਾ ਲਈ ਤੋੜਨ ਲਈ ਉਸੇ ਦੇ ਮਗਰ ਤਬਜ਼ ਵਗੈਰਾ ਵਰਤਦੇ ਹਾਂ।
ਜੀ। ਤੇ ਇਸ ਦੇ ਨਾਲ ਜੇਕਰ ਗੱਲ ਕੀਤੀ ਹੈ ਗਠੀਏ ਦੀ ਜੀ।
ਗਠੀਆ ਜਿਹੜਾ ਗਠੀਆ, ਇਹਦਾ ਨਾਮ ਕਿਉਂ ਪਿਆ? ਜੁਆਇੰਟਾਂ ਦੀ ਚਰਬੀ ਇਕੱਠੀ ਹੋ ਕੇ ਗਠੀਆਂ ਬਣ ਜਾਂਦੀ ਹੈ ਤੇ ਜਿਹਨੂੰ ਆਪਾਂ ਗਠੀਏ ਦਾ ਨਾਮ ਦਿੰਦੇ ਹਾਂ।
ਜੀ। ਜੀ।
ਤੇ ਇਹਦੇ ਤੋਂ ਮੈਂ ਕਹਿੰਦਾ ਵੀ ਕਿਸੇ ਵੀ ਮਰੀਜ਼ ਨੇ ਜੇ ਦਵਾਈ ਲੈਣੀ ਹੈ, ਉਹ ਕਿਸੇ ਤੋਂ, ਚਾਹੇ ਸਾਡੇ ਤੋਂ ਦਵਾਈ ਲੈਂਦਾ ਭਾਵੇਂ ਕਿਸੇ ਤੋਂ ਵੀ ਦਵਾਈ ਲੈਂਦਾ, ਉਹ ਦਵਾਈ ਲੈਣ ਤੋਂ
ਹੂੰ। ਹੂੰ।
ਪਹਿਲਾਂ ਗਠੀਆ ਚੈੱਕ ਕਰਵਾਵੇ ਆ ਕੁਆਂਟੀਟੀ 'ਚ ਉਹ ਕਿੰਨਾ ਹੈ।
ਜੀ।
ਸਪੋਜ਼ ਕਰ ਲਓ ਅੱਜ 100 ਹੈ ਕਿਸੇ ਮਰੀਜ਼ ਦਾ, ਉਹ ਤੇ ਜਦੋਂ ਮਹੀਨਾ ਦਵਾਈ ਲੈਣੀ, ਮਹੀਨੇ ਦੀ ਦਵਾਈ ਲੈਣ ਤੋਂ 15-20 ਦਿਨ ਖਾਣ ਤੋਂ ਬਾਅਦ ਉਹ ਦਵਾਈ ਇੱਕ ਇੱਕ ਡੰਗ ਮਿਸ ਕਰਕੇ ਦੇਖੇ, ਜਦੋਂ ਉਹੀ ਹਾਲਾਤ ਹੋ ਗਏ ਪਹਿਲਾਂ ਵਾਲੇ, ਫਿਰ ਉਹ ਦਵਾਈ ਖਾਣ ਯੋਗ ਨਹੀਂ, ਉਹ ਸਟੇਰੋਇਡ ਤੇ ਉਹ ਖਾਣ ਦਾ ਕੋਈ ਫਾਇਦਾ ਨਹੀਂ, ਉਹਦੇ ਹੋਰ ਕਈ ਸਾਈਡ ਇਫੈਕਟ ਹੋ ਜਾਂਦੇ ਆ।
ਜੀ। ਜੀ। ਜੀ।
ਦੂਸਰਾ ਪੁਆਇੰਟ ਇਹ ਵੀ ਜੇ ਉਹ ਦਵਾਈ ਛੱਡਣ ਨਾਲ ਕੋਈ ਫਾਲਟ ਨਹੀਂ ਤਾਂ ਉਹ ਦਵਾਈ ਖਾਣ ਯੋਗ ਹੈ।
ਜੀ। ਜੀ।
ਤੇ ਇੱਕ ਪੁਆਇੰਟ ਇਹ ਆ ਵੀ ਜਦੋਂ ਤੁਸੀਂ ਮਹੀਨਾ ਦਵਾਈ ਖਾ ਲਈ, ਮਹੀਨੇ ਦੇ ਵਿੱਚ ਉਹ ਗਠੀਆ ਤੁਹਾਡਾ 25 ਤੋਂ 40% ਟੁੱਟਣਾ ਚਾਹੀਦਾ, 75 ਤੋਂ 60 ਦੇ ਵਿੱਚ ਹੋਣਾ ਚਾਹੀਦਾ ਜੇ 100 ਅੱਜ, ਤੇ ਜੇ ਉਹ ਇੰਨਾ ਆਉਂਦਾ ਤਾਂ ਉਹ ਦਵਾਈ ਕਾਮਯਾਬ ਆ, ਅਦਰਵਾਈਜ਼ ਨਹੀਂ ਕਾਮਯਾਬ।
ਜੀ। ਜੀ।
ਤੇ ਇੱਕ ਪੁਆਇੰਟ ਹੋਰ ਮੈਂ ਇਹ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ ਵੀ ਅਸੀਂ ਗਠੀਏ ਨੂੰ ਨੈਗੇਟਿਵ ਕਰਨ ਦੀ ਗਰੰਟੀ ਦਿੰਦੇ ਹਾਂ।
ਜੀ।
5-6 ਮਹੀਨੇ ਮੈਂ ਕਹਿੰਦਾ ਦਵਾਈ ਲਵੇ ਤੇ ਅਸੀਂ 5-6 ਮਹੀਨੇ ਕਹਿੰਦੇ ਜੇ ਬੰਦਾ ਪਰਹੇਜ਼ ਕਰ ਲੈਂਦਾ ਤਾਂ 2.5-3 ਮਹੀਨੇ 'ਚ ਹੀ ਉਹ ਨੈਗੇਟਿਵ ਕਰ ਦਿੰਦਾ।
ਜੀ।
ਗਠੀਆ ਬਿਲਕੁਲ ਗਰੰਟੀ ਨਾਲ ਤੋੜਦੇ ਹਾਂ। ਔਰ ਸਾਡੀ ਦਵਾਈ ਅਸੀਂ ਤੇ ਪੇਨ ਕਿਲਰ ਵੀ ਨਹੀਂ ਦਿੰਦੇ ਤੇ ਕਦੇ ਪੇਨ ਕਿਲਰ ਵੀ ਨਹੀਂ ਦਿੱਤੀ ਕਿਸੇ ਨੂੰ ਵੀ ਪੇਨ ਕਿਲਰ ਹੁੰਦੀ ਕਿੱਦਾਂ ਦੀ ਹੈ।
ਜੀ। ਜੀ।
ਤੇ ਜਿਹੜੇ ਆਮ ਐਲੋਪੈਥੀ 'ਚ ਇਹਦਾ ਇਲਾਜ ਹੈ, ਐਲੋਪੈਥੀ 'ਚ ਆਰਫਲੂਰ, ਮੈਡਰੋਲ, ਬਾਈਸੋਲਨ, ਪ੍ਰੈਡਨੀਸੋਲਨ ਇਹ ਸਾਲਟ ਲੋਕੀ ਵਰਤਦੇ ਆ। ਇਹਨਾਂ ਸਾਲਟਾਂ ਦਾ ਗੁਰਦਿਆਂ ਤੇ ਬੜਾ ਛੇਤੀ ਇਫੈਕਟ ਹੁੰਦਾ ਔਰ ਉਹ ਦਵਾਈ ਖਾਣ ਯੋਗ ਨਹੀਂ ਹੁੰਦੀ।
ਜੀ।
ਇਹਦੇ ਨਾਲ ਦਵਾਈ ਤੁਸੀਂ ਸਾਰੀ ਉਮਰ ਐਲੋਪੈਥੀ ਛੱਡ ਨਹੀਂ ਸਕਦੇ। ਜਿਹੜੇ ਕਹਿੰਦੇ ਹੋਮੋਪੈਥੀ ਜਿਹਦਾ ਹੱਲ ਹੈ, ਮੈਨੂੰ ਹੋਮੋਪੈਥੀ ਵਾਲਾ 10 ਬੰਦੇ ਜਾਂ ਇੱਕ ਬੰਦਾ ਦੋ ਬੰਦੇ, ਜਿਹੜਾ ਕੋਈ ਡਾਕਟਰ ਕਹਿੰਦਾ ਵੀ ਅਸੀਂ ਇਹ ਗਠੀਆ ਤੋੜ ਦਿੰਦੇ ਆ ਜਾਂ ਸਾਡੀ ਹੋਮੋਪੈਥੀ ਦਵਾਈ ਕੰਮ ਕਰਦੀ ਆ, ਹੋਮੋਪੈਥੀ ਦਵਾਈ ਕੰਟਰੋਲ ਜ਼ਰੂਰ ਕਰ ਦਿੰਦੀ ਆ, ਐਲੋਪੈਥੀ ਵੀ ਕੰਟਰੋਲ ਕਰਦੀ, ਪਰ ਜੇ ਤੁਸੀਂ ਕਹੋ ਵੀ ਉਹਨੂੰ ਰੋਗ ਨੂੰ ਤੋੜਦੀ ਆ, ਬਿਲਕੁਲ ਇਹ ਤੋੜਦੀ ਤਾਂ ਸਿਰਫ ਇੱਕੋ ਇੱਕ ਦੇਸੀ ਦਵਾਈ ਆ।
ਜੀ।
ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਹੋਵੇ ਮਰਦਾਨਾ ਕਮਜ਼ੋਰੀ ਦੀ, ਜੋ ਕਿ ਅੱਜ ਕੱਲ੍ਹ ਕਾਫੀ ਜ਼ਿਆਦਾ ਦੇਖਣ ਨੂੰ ਮਿਲਦੀ ਆ।
ਜਿਹੜੀ ਮਰਦਾਨਾ ਤਾਕਤ ਦੀ ਦਵਾਈ ਹੈ, ਜਿਹੜੇ ਲੋਕ ਬਾਜ਼ਾਰੂ ਦਵਾਈਆਂ ਲੈ ਕੇ, ਮੈਂ ਇੱਕ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ, ਜਿਹੜੀ ਮਰਦਾਨਾ ਤਾਕਤ ਦੀ ਦਵਾਈ ਸਿਰ ਨੂੰ ਫੜਦੀ ਹੈ ਖਾਣ ਤੋਂ ਬਾਅਦ, ਉਹ ਕਦੇ ਵੀ ਨਾ ਬੰਦਾ ਖਾਵੇ।
ਹੂੰ
ਜੇ ਉਹ ਦਵਾਈ ਸਿਰ ਨੂੰ ਫੜਦੀ ਹੈ, ਉਹ ਖਾਂਦਾ ਤਾਂ ਕਹਿ ਲਓ ਵੀ ਉਹ ਹਾਰਟ ਨੂੰ ਖਰਾਬ ਕਰ ਰਿਹਾ ਆਪਣੀ, ਉਹਦਾ ਹਾਰਟ ਤੋਂ ਉਹਦਾ ਆਪਰੇਸ਼ਨ ਹੋਣਾ ਲਾਜ਼ਮੀ ਹੈ, ਹਾਰਟ ਦੀ ਬਲੋਕੇਜ ਹੋਣੀ ਲਾਜ਼ਮੀ ਹੈ, ਕਿਉਂਕਿ ਉਹ ਬੰਦੇ ਦੇ ਗੈਸ ਬਣੂਗੀ, ਤੇਜ਼ਾਬ ਬਣੂਗਾ ਉਹਦੇ ਨਾਲ, ਤੇ ਉਹ ਕਦੇ ਵੀ ਉਹ ਦਵਾਈ ਨਹੀਂ ਵਰਤਣਯੋਗ ਹੁੰਦੀ।
ਹੂੰ ਜੀ।
ਜਿਹੜੀ ਇੱਕ ਤੁਸੀਂ 2-4 ਮਿੰਟ ਦੇ ਲਈ ਆਪਣੇ ਆਪ ਨੂੰ ਸੈੱਟ ਕਰਨ ਲਈ ਇੱਦਾਂ ਦੀ ਦਵਾਈ ਲੈਂਦੇ ਹੋ, ਜਿਹੜੀ ਸਿਰ ਫੜਦੀ ਉਹ ਦਵਾਈ ਖਾਣ ਯੋਗ ਨਹੀਂ ਹੁੰਦੀ।
ਹੂੰ
ਇਹਦੇ ਤੋਂ ਅਸੀਂ ਇੱਕੇ ਪੁਆਇੰਟ 'ਤੇ ਕੰਮ ਕਰਦੇ ਹਾਂ, ਵੀਰਜ ਬਣਾਉਣ ਵਾਲੀ ਗ੍ਰੰਥੀ ਜਿਹੜੀ ਹੈ ਉਹਨੂੰ ਸਟਰੋਂਗ ਕਰਨ ਲਈ ਦਵਾਈ ਦਿੰਦੇ ਹਾਂ।
ਜੀ,
ਉਹ ਸਟਰੋਂਗ ਕਰਨ ਲਈ ਦਵਾਈ ਦੇਣ ਦਾ ਮਤਲਬ ਇਹ ਹੈ ਵੀ ਉਹਦੇ ਨਾਲ ਸਟੈਮਿਨਾ, ਟਾਈਮਿੰਗ ਸਭ ਕੁਝ ਆਟੋਮੈਟਿਕਲੀ ਓਕੇ ਹੋ ਜਾਂਦਾ, ਤੇ ਨਾ ਕਿ ਇਹ ਨਹੀਂ ਆ ਵੀ ਐਟ ਏ ਟਾਈਮ।
ਜੀ।
ਮੈਂ ਕਹਿੰਦਾ ਵੀ ਜਿਹੜਾ ਬੰਦਾ ਬਿਲਕੁਲ ਨਿਲ ਤੋਂ ਨਿਲ ਹੈ, ਉਹਨੂੰ ਵੀ ਅਸੀਂ 2-2.5 ਮਹੀਨੇ 3 ਮਹੀਨੇ ਦਵਾਈ ਦਿੰਦੇ ਹਾਂ, ਬਿਲਕੁਲ ਓਕੇ ਕਰਦੇ ਹਾਂ।
ਜੀ ਜੀ। ਮੋਟਾਪੇ ਦਾ ਕੀ ਕਾਰਨ ਹੈ ਜੀ? ਮੋਟਾਪਾ ਵੱਧਦਾ ਲੋਕਾਂ ਦੇ ਵਿੱਚ।
ਮੋਟਾਪਾ ਬਹੁਤ ਲੋਕਾਂ ਦਾ, ਇਹ ਤੁਹਾਡਾ ਬੜਾ ਵਧੀਆ ਸਵਾਲ ਹੈ, ਲੋਕਾਂ ਦਾ ਕਹਿਣਾ ਹੈਗਾ ਕਿ ਮੋਟਾਪਾ ਖਾਣ ਪੀਣ ਨਾਲ ਵੱਧਦਾ।
ਜੀ ਜੀ।
ਹੁਣ ਜਿਹੜੀਆਂ ਬੀਬੀਆਂ ਇੱਕ ਹੀ ਰੋਟੀ ਖਾਂਦੀਆਂ ਉਹਨਾਂ ਦਾ ਵੀ ਮੋਟਾਪਾ ਵਧੀ ਜਾਂਦਾ।
ਹੂੰ
ਕਿਉਂ ਵੱਧਦਾ? ਮੋਟਾਪੇ ਦੀ ਪਰਿਭਾਸ਼ਾ ਹੀ ਨਹੀਂ ਕਿਸੇ ਨੂੰ ਪਤਾ। ਮੈਂ ਤੁਹਾਨੂੰ ਸਪਸ਼ਟ ਜਿਹਾ ਗੱਲ ਦੱਸ ਦਿੰਦਾ ਇਹਦੇ ਬਾਰੇ। ਇੱਕ ਤਾਂ ਜਿਹੜੇ ਬੰਦੇ ਜਿਵੇਂ ਚਾਹ ਪੀਣ ਲੱਗੇ, ਪਹਿਲਾਂ ਪਾਣੀ ਪੀ ਲਿਆ, ਉਹ ਤੋਂ ਚਾਹ ਪੀ ਲਈ, ਤੇ ਇੱਕ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਇੱਕ ਟ੍ਰੈਂਡ ਚੱਲਿਆ ਵੀ ਰੋਟੀ ਲਹਿੰਦੀ ਲਹਿੰਦੀ ਖਾਣੀ ਹੈ।
ਹੂੰ ਹੂੰ
ਰੋਟੀ ਜਦੋਂ ਲਹਿੰਦੀ ਲਹਿੰਦੀ ਖਾਣੀ ਹੈ ਤੇ ਰੋਟੀ ਗਰਮ ਹੈ, ਤੁਹਾਡੇ ਕੋਲ ਸਬਜ਼ੀ ਗਰਮ ਹੈ, ਪਾਣੀ ਠੰਡਾ ਹੈ, ਉਹਦੇ ਨਾਲ ਇੱਕਦਮ ਲੀਵਰ ਗਰਮ ਇੱਕਦਮ ਠੰਡਾ, ਇੱਕਦਮ ਜਿਗਰ ਗਰਮ ਇੱਕਦਮ ਠੰਡਾ, ਉਹ ਲੀਵਰ ਤੇ ਜਿਗਰ ਦੇ ਪਾਚਕ ਰਸ ਬਣਾਉਣ ਵਾਲੇ ਸੈੱਲ ਜਿਹੜੇ ਖਤਮ ਹੋ ਜਾਂਦੇ ਆ।
ਹੂੰ ਹੂੰ ਹੂੰ
ਜਿੱਦਾਂ ਦਾ ਤੁਸੀਂ ਖਾਂਦੇ ਉਦਾਂ ਦਾ ਚੱਕ ਕੇ ਮਲ ਵਿੱਚ ਮਾਰਦਾ, ਉਦਾਂ ਦੇ ਚੱਕ ਕੇ ਪਾਚਕ ਰਸਾਂ 'ਚ ਮਾਰਦਾ, ਉਹਦੇ ਕਾਰਨ ਮੋਟਾਪਾ ਵੱਧਦਾ।
ਜੀ।
ਤੇ ਜਿੰਨੀ ਦੇ ਜਿਹੜੇ ਬੰਦੇ ਕਹਿੰਦੇ ਬੜੇ ਬੜੇ ਬੋਰਡ ਲਾਏ ਲੋਕਾਂ ਨੇ ਵੀ ਇੰਨਾ ਮੋਟਾਪਾ ਘਟਾਓ ਜੀ, ਇੰਨਾ ਕਰਦੇ ਆਹ ਕਰੋ ਜੀ, ਆਹ ਕਰੋ, ਮੇਰਾ ਪੁਆਇੰਟ ਇੱਕੋ ਹੀ ਆ ਵੀ ਜਿੰਨੀ ਦੇਰ ਆਪਾਂ ਮੋਟਾਪਾ ਵਧਣ ਦੀ ਸਪਲਾਈ ਲਾਈਨ ਨਹੀਂ ਕੱਟ ਦਿੰਦੇ, ਉਨੀ ਦੇਰ ਮੋਟਾਪਾ ਵਧਣੋਂ ਰੁਕ ਨਹੀਂ ਸਕਦਾ।
ਜੀ।
ਤੇ ਸਾਡੀ ਥਿੰਕਿੰਗ ਇਹ ਆ ਵੀ ਪਹਿਲਾ ਮੋਟਾਪਾ ਵੱਧਦਾ ਕਿਉਂ, ਉਸ ਤੇ ਅਟੈਕ ਜਿਹੜਾ ਵਧਿਆ ਹੈ ਉਹਨੂੰ ਜਦੋਂ ਸਥਿਰ ਹੋ ਗਿਆ ਫਿਰ ਉਹਨੂੰ ਘਟਾਇਆ ਜਾਵੇ, ਉਹ ਜ਼ਿਆਦਾ ਬੈਸਟ ਹੋਊਗਾ। ਜਿਹੜੇ ਹਰਬਲ ਲਾਈਫ ਵਗੈਰਾ ਦੇ ਪ੍ਰੋਡਕਟ ਵਗੈਰਾ ਲੈ ਕੇ ਘਟਾਉਂਦੇ ਨੇ, ਉਹ ਦੁਬਾਰਾ ਫੇਰ ਵੱਧ ਜਾਂਦਾ ਉਹਨਾਂ ਤੋਂ।
ਜੀ
ਜਦੋਂ ਮਰਜ਼ੀ ਕੋਈ ਵੀ ਮਰੀਜ਼ ਦੇਖੋ, ਚੈੱਕ ਕਰਕੇ ਦੇਖੋ, ਉਹਨਾਂ ਨੂੰ ਉਹ ਦੁਬਾਰਾ ਫੇਰ ਵੱਧ ਜਾਂਦਾ।
ਜੀ
ਜਿਹੜੀ ਅਸੀਂ ਦਵਾਈ ਦਿੰਦੇ ਹਾਂ ਨਾਲ ਦੁਬਾਰਾ ਨਹੀਂ ਵੱਧਦਾ।
ਜੀ। ਧੰਨਵਾਦ ਜੀ। ਜਸਵੰਤ ਜੀ, ਤੁਹਾਡਾ ਜਿਹੜਾ ਐਡਰੈਸ ਆ ਉਹ ਵੀ ਇੱਕ ਵਾਰੀ ਦਰਸ਼ਕਾਂ ਨੂੰ ਦੱਸ ਦਿਓ।
ਮੇਰਾ ਐਡਰੈਸ, ਮੈਂ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ 5 ਦਿਨ ਮੁੱਲਾਂਪੁਰ 9 ਤੋਂ 3 ਉੱਥੇ ਮਿਲਦੇ ਹਾਂ।
ਜੀ
ਤੇ ਜਿਹੜਾ ਇੱਥੇ ਦਾ ਐਡਰੈਸ ਆ, ਇਹ ਅਸੀਂ ਭਦਾਸ ਚੌਂਕ ਬੇਗੋਵਾਲ, ਭਦਾਸ ਚੌਂਕ ਤੋਂ ਭੁਲੱਥ ਰੋਡ, ਆਹ ਸਾਹਮਣੇ ਠੇਕਾ, ਆਹ ਸਾਹਮਣੇ ਸਾਡਾ ਹਾਲ ਹੈ, ਦੁਕਾਨ ਹੈ ਆਪਣੇ ਬਾਬਾ Sri Chand desi Dawakhana.
ਜੀ। ਜੀ ਜੀ।
ਇੱਥੇ ਅਸੀਂ ਹਰ ਸ਼ਨੀਵਾਰ 9 ਤੋਂ 3 ਆਉਂਦੇ ਹਾਂ। ਤੇ ਮੈਨੂੰ ਇੱਥੇ ਜਿਹਨੂੰ ਮੇਰੀ ਲੋੜ ਆ ਉਹ ਮੈਨੂੰ ਇੱਥੇ ਜਾਂ ਉੱਥੇ ਮਿਲ ਸਕਦਾ।
ਜੀ।
ਤੇ ਕਈ ਬੰਦੇ ਗੋਡੇ ਜਾਂ ਲੱਕ ਫਿੱਟ ਕਰਵਾ ਕੇ ਕਹਿੰਦੇ ਆ ਹੱਥ ਲਾਏ ਤੋਂ ਹੀ ਸੈੱਟ ਹੋ ਜਾਊਗਾ। ਹੱਥ ਲਾਉਣ ਨਾਲ ਅਸੀਂ ਹੱਡੀ ਨੂੰ ਫਿੱਟ ਕਰ ਸਕਦੇ ਹਾਂ।
ਹੂੰ
ਜਿਹੜਾ ਦਵਾਈ ਦਾ ਕੰਮ ਉਹ ਦਵਾਈ ਨੇ ਕਰਨਾ, ਨਾੜਾਂ ਦੀ ਸੁੰਗੜਤਾ ਤੋੜਨੀ ਹੈ, ਚਰਬੀ ਰਿਕਵਰੀ ਕਰਨੀ ਦਵਾਈ ਦਾ ਕੰਮ ਹੈ।
ਹੂੰ
ਜਿਹੜਾ ਬੰਦਾ ਇਕੱਲਾ ਫਿੱਟ ਕਰਾਉਣਾ ਚਾਹੁੰਦਾ ਉਹ ਮੇਰੇ ਤੱਕ ਨਾ ਆਵੇ।
ਜੀ।
ਜਿਹੜਾ ਬੰਦਾ ਨਾ ਫਿੱਟ ਕਰਾ ਕੇ ਦਵਾਈ ਲੈਣਾ ਚਾਹੁੰਦਾ ਉਹ ਜੀ ਸਦਕੇ ਜਦੋਂ ਮਰਜ਼ੀ ਆਵੇ।
ਜੀ।
ਓਕੇ, ਧੰਨਵਾਦ।
ਜੀ।
ਇਹ ਸਨ ਵੈਦ ਜਸਵੰਤ ਸਿੰਘ ਜੀ, ਜਿਨ੍ਹਾਂ ਨੇ ਸਪਸ਼ਟ ਕਿਹਾ ਹੈ ਕਿ ਜਿਹੜਾ ਬੰਦਾ ਇੱਥੇ ਗੋਡਾ ਫਿੱਟ ਕਰਾਉਣ ਆਉਂਦਾ, ਉਹ ਦਵਾਈ ਨਹੀਂ ਲੈਂਦਾ, ਉਹ ਮੇਰੇ ਕੋਲ ਨਾ ਆਵੇ। ਜੇਕਰ ਗੋਡਾ ਫਿੱਟ ਕਰਾਇਆ ਤਾਂ ਉਹਦੀ ਦਵਾਈ ਹੈ ਜਿਹੜੀ ਉਹ ਲਾਜ਼ਮੀ ਲਵੇ, ਕਿਉਂਕਿ ਜਿਹੜੇ ਆਪਣਾ ਮਾਸ ਆ ਉਹ ਅੱਗੇ ਪਿੱਛੇ ਹੋ ਜਾਂਦਾ ਤੇ ਉਹਦੇ ਨਾਲ ਦਵਾਈ ਲੈਣ ਦੇ ਨਾਲ ਹੌਲੀ ਹੌਲੀ ਉਹ ਰਿਕਵਰ ਹੁੰਦਾ, ਤਾਂ ਬੰਦਾ ਜਾ ਕੇ ਹੌਲੀ ਹੌਲੀ ਠੀਕ ਹੁੰਦਾ। ਤੇ ਨਾਲ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਮੈਂ ਕਿਸੇ ਨੂੰ ਦਵਾਈ ਜਿਹੜੀ ਉਹ ਧੱਕੇ ਨਾਲ ਨਹੀਂ ਦਿੰਦਾ। ਕਈ ਲੋਕ ਆ ਕੇ ਇੱਥੇ ਕਹਿੰਦੇ ਵੀ ਅਸੀਂ ਦਵਾਈ ਲੈਣੀ ਨਹੀਂ ਜਾਂ ਨਹੀਂ ਕਰਨਾ, ਇਹ ਸਪਸ਼ਟ ਕਹਿੰਦੇ ਨੇ ਕਿ ਤੁਸੀਂ ਜੇ ਦਵਾਈ ਨਹੀਂ ਲੈਣੀ ਤਾਂ ਇੱਥੋਂ ਜਾਓ। ਪਰ ਜੇਕਰ ਕਿਸੇ ਨੇ ਇਲਾਜ ਕਰਾਉਣਾ ਆਪਣਾ, ਤਾਂ ਇਹਨਾਂ ਦੀਆਂ ਜਿਹੜੀਆਂ ਸ਼ਰਤਾਂ ਲਾਈਆਂ ਹੋਈਆਂ ਨੇ ਉਹਨਾਂ ਨੂੰ ਪੜ੍ਹਦੇ ਹੋਏ ਤਾਂ ਉਹ ਇਹਨਾਂ ਤੱਕ ਜਿਹੜੀ ਆ ਕੇ ਉਹ ਦਵਾਈ ਲੈਣ, ਤਾਂ ਜਿਹੜਾ ਆਪਣਾ ਇਲਾਜ ਉਹ ਅੱਗੇ ਸ਼ੁਰੂ ਕਰਾਉਣ। ਕੈਮਰਾਮੈਨ ਗੁਰਪ੍ਰੀਤ ਨਾਲ ਮੈਂ ਸੁਖਵੀਰ ਭੰਗੂ, ਬੇਗੋਵਾਲ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।